ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ!
ਸਰ, ਜਿਹੜਾ ਪੁਤਲਾ ਫੂਕਿਆ, ਕੀ ਮਕਸਦ ਹੈ, ਕਦੋਂ?
ਅੱਜ ਮਨਰੇਗਾ ਵਰਕਰ ਯੂਨੀਅਨ ਇਕਾਈ ਤਲਵਾੜਾ ਵੱਲੋਂ ਮਨਰੇਗਾ ਸੰਗਠਨ ਜਿੰਨੇ ਵੀ ਹੈ ਭਾਰਤ ਦੇ, ਉਹਨਾਂ ਦੇ ਸੱਦੇ ਤੇ ਤਲਵਾੜਾ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਹ ਪੁਤਲਾ ਜਿਹੜਾ ਬੀਤੇ ਦਿਨੀ ਮੋਦੀ ਸਰਕਾਰ ਨੇ ਸੰਸਦ ਦੇ ਵਿੱਚ ਜਿਹੜਾ ਧੱਕੇ ਨਾਲ ਬਿੱਲ ਪਾਸ ਕੀਤਾ ਆ, ਮਨਰੇਗਾ ਦਾ ਅਸਲ ਨਾਮ ਜਿੱਥੇ ਬਦਲਿਆ ਗਿਆ, ਉੱਥੇ ਅਸਲ ਜਿਹੜੀ ਉਹਦੀ ਆਤਮਾ ਸੀ ਉਹਨੂੰ ਵੀ ਬਦਲ ਦਿੱਤਾ ਗਿਆ। ਭਾਵੇਂ ਕਿ ਸਰਕਾਰ ਦਾਅਵਾ ਕਰੀ ਹੈ ਕਿ ਅਸੀਂ ਦਿਨ ਜਿਹੜੇ ਹੈ ਸੌ ਤੋਂ ਇੱਕ ਸੌ ਪੱਚੀ ਦਿਨ ਵਧਾ ਦਿੱਤੇ ਗਏ ਆ, ਪਰ ਉਹਦੇ ਨਾਲ ਹੀ ਸਰਕਾਰ ਨੇ ਉਹਨਾਂ ਗੱਲਾਂ ਦਾ ਜਿਹੜਾ ਆ ਉਹ ਪ੍ਰਗਟਾਵਾ ਨਹੀਂ ਕੀਤਾ ਜਿਹਦੇ ਵਿੱਚ ਹੁਣ ਭਾਰ ਸ- ਸਟੇਟਾਂ ਦੇ ਲੱਦ ਦਿੱਤਾ ਗਿਆ ਆ ਤੇ ਮਨਰੇਗਾ ਯੋਜਨਾ ਦਾ ਜਿਹੜਾ ਆ ਸਿੱਧਾ ਕੇਂਦਰੀਕਰਨ ਕਰ ਦਿੱਤਾ ਗਿਆ ਹੈ। ਹੁਣ ਮਨਰੇਗਾ ਬਾਰਾਂ ਦਿਨ ਬਾਰਾਂ ਮਹੀਨੇ ਰੁਜ਼ਗਾਰ ਲੈ ਸਕਦੇ ਸੀਗੇ, ਹੁਣ ਉਹਨਾਂ ਨੂੰ ਕੰਡੀਸ਼ਨ ਲਾ ਦਿੱਤੀ ਹੈ ਕਿ ਜਦੋਂ ਅ, ਕਟਾਈ ਹੋਣੀ ਹੈ, ਜਦੋਂ ਬਹਾਈ ਹੋਣੀ ਹੈ, ਉਹ ਜਿਹੜੇ ਸੱਠ ਦਿਨ ਹੈ ਉਹਦੇ ਵਿੱਚ ਮਨਰੇਗਾ ਵਰਕਰਾਂ ਦੇ ਕੰਮ ਤੇ ਬਿਲਕੁਲ ਰੋਕ ਲਾ ਦਿੱਤੀ ਗਈ ਹੈ। ਭਾਵ ਹੁਣ ਸਿਰਫ ਦਸ ਮਹੀਨੇ ਕੰਮ ਮਿਲੇਗਾ ਉਹਨਾਂ ਨੂੰ, ਉਹ ਵੀ ਕੰਡੀਸ਼ਨਾਂ ਦੇ ਉੱਪਰ। ਜਿੱਥੇ ਪਹਿਲੇ ਪੰਚਾਇਤਾਂ ਆਪਣੀ ਮਰਜ਼ੀ ਨਾਲ ਕੰਮ ਲੈਂਦੀਆਂ ਸੀਗੀਆਂ, ਹੁਣ ਕੰਮ ਨਹੀਂ ਲੈ ਸਕਦੀਆਂ। ਹੁਣ ਸੈਂਟਰ ਸਰਕਾਰ ਦੀ ਮਰਜ਼ੀ ਨਾਲ ਕੰਮ ਦਿੱਤਾ ਜਾਏਗਾ, ਉਹ ਵੀ ਜੋ ਚਾਹੇਗੀ। ਪੰਚਾਇਤਾਂ ਨੂੰ ਤਿੰਨ ਕੈਟਾਗਰੀਆਂ 'ਚ ਵੰਡਿਆ ਗਿਆ ਆ, A, B, C, ਤੇ ਆਪਣੀ ਮਰਜ਼ੀ ਦੇ ਨਾਲ ਸਰਕਾਰ ਨੇ ਦੇਖਣਾ ਕਿਸ ਸਟੇਟ ਨੂੰ ਅਸੀਂ ਪੈਸੇ ਦੇਣੇ ਆ, ਕਿਸ ਸਟੇਟ ਨੂੰ ਪੈਸੇ ਨਹੀਂ ਦੇਣੇ। ਇਹਦੇ ਤੋਂ ਸਿੱਧੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਨਹੀਂ ਹੈ ਤੇ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਤੇ ਨੈਚੁਰਲੀ ਹੈ ਕਿ ਪੰਜਾਬ ਦੇ ਮਨਰੇਗਾ ਵਰਕਰਾਂ ਨੂੰ ਰੁਜ਼ਗਾਰ ਨਹੀਂ ਮਿਲਣਾ। ਬੰਗਾਲ ਦੇ ਵਿੱਚ ਪਹਿਲਾਂ ਹੀ ਸਰਕਾਰ ਜਿਹੜਾ ਹੈ ਮਨਰੇਗਾ ਦਾ ਪੈਸਾ ਨਹੀਂ ਦੇ ਰਹੀ, ਕੇਰਲਾ ਦੇ ਵਿੱਚ ਵੀ ਇਹੀ ਹਾਲ ਹੈ, ਯਾਨੀ ਕਿ ਨੋਨ ਬੀਜੇਪੀ ਸਟੇਟਾਂ ਜਿਹੜੀਆਂ ਹਨ ਉਹਨਾਂ 'ਚ ਪੈਸੇ ਨਹੀਂ ਦਿੱਤੇ ਜਾ ਰਹੇ। ਸਰਕਾਰ ਨੇ ਇਸ ਸਕੀਮ ਨੂੰ ਬਦਲ ਕੇ ਜਿੱਥੇ ਕਿ ਅ, ਪਹਿਲਾਂ ਉਸ ਐਕਟ ਦੇ ਉੱਪਰ ਵਾਰ ਕੀਤਾ, ਦੂਜੇ ਪਾਸੇ ਹੁਣ ਮਨਰੇਗਾ ਦੇ ਹੱਕਾਂ ਦੇ ਉੱਪਰ ਡਾਕਾ ਪਿਆ, ਜਿਹਦੇ ਵਿਰੋਧ ਦੇ ਵਿੱਚ ਅੱਜ ਤਲਵਾੜੇ ਦੇ ਵਿੱਚ ਜਿੰਨੇ ਵੀ ਗਿਣਤੀ ਹੈ ਸਾਡੀ ਹੋ ਸਕੀ ਸੰਭਵ, ਅਸੀਂ ਉਹਨਾਂ ਦੀ ਉਹਨਾਂ ਨੂੰ ਨਾਲ ਲੈ ਕੇ ਇੱਥੇ ਪੁਤਲਾ ਫੂਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਜਿੰਨੀਆਂ ਵੀ ਮਜ਼ਦੂਰ ਸੰਗਠਨ ਹੈ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਤੇ ਛੇ ਸੱਤ ਜਨਵਰੀ ਦਾ ਪ੍ਰੋਗਰਾਮ ਉਲੀਕਿਆ ਜਾ ਰਿਹਾ, ਜਿਹਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਵੱਡੇ ਇਕੱਠ ਕਰਕੇ ਜਿਹੜੇ ਆ ਉਹ ਘਿਰਾਅ ਕੀਤੇ ਜਾਣਗੇ। ਇਹ ਪੰਜਾਬ ਦੀ ਜਿਹੜੀ ਲੜਾਈ ਹੈ ਇਹ ਪੂਰੇ ਭਾਰਤ ਵਿੱਚ ਵੀ ਜਾਏਗੀ ਤੇ ਮਨਰੇਗਾ ਸੰਗਠਨ ਜਿਹੜੇ ਭਾਰਤ ਵਰਸ਼ ਦੇ ਆ, ਜੋ ਉਹਨਾਂ ਦੀ ਕਾਲ ਹੋਏਗੀ ਉਹਨੂੰ ਅਸੀਂ ਹੇ- ਹੇਠਲੇ ਪੱਧਰ ਤੇ ਲਾਗੂ ਕਰਾਂਗੇ। ਧੰਨਵਾਦ।
ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ ਹਾਂ।
ਮੈਂ ਨਵਲ ਕਿਸ਼ੋਰ ਮਹਿਤਾ, ਸਾਬਕਾ ਪ੍ਰਧਾਨ ਪੰਚਾਇਤ ਯੂਨੀਅਨ ਤਲਵਾੜਾ। ਸੋ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਭ ਬਸ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਜਿਹੜਾ ਇਹ ਮਨਰੇਗਾ ਕਾਨੂੰਨ ਦੇ ਵਿੱਚ ਤੋੜ ਮਰੋੜ ਜਾਂ ਫੇਰ ਬਦਲ ਕੀਤਾ ਗਿਆ ਹੈ, ਇਹ ਜਿਹੜਾ ਕਾਮਿਆਂ ਦੇ ਨਾਲ ਬਿਲਕੁਲ ਧੱਕਾ ਹੈ ਔਰ ਇਹ ਜਿਹੜਾ ਸੰਘੀ ਢਾਂਚਾ ਹੈ, ਇਸ ਨੂੰ ਬਦਲਣ ਦਾ ਜਿਹੜਾ ਹੈ ਉਹ ਤਹਿਸ ਨਹਿਸ ਨੂੰ ਕੀਤਾ ਜਾ ਰਿਹਾ ਹੈ। ਸੋ ਪ੍ਰੋਪਰ ਵੇ ਨਾਲ ਜਿਸ ਤਰ੍ਹਾਂ ਕਾਂਗਰਸ ਗਵਰਨਮੈਂਟ ਨੇ ਇਸ ਨੂੰ ਚਲਾਇਆ ਸੀਗਾ, ਔਰ ਇਹ ਤਾਂ ਬਿਲਕੁਲ ਇਸ ਤਰੀਕੇ ਨਾਲ ਚਲਾਇਆ ਸੀਗਾ ਕਿ ਹਰ ਘਰ ਜਿਹੜਾ ਹੈ ਉੱਥੇ ਰੋਟੀ ਪੱਕਦੀ ਹੋਏ, ਪਰ ਹੁਣ ਜੋ ਸਿਸਟਮ ਜਿਸ ਤਰ੍ਹਾਂ ਇਹਨਾਂ ਨੇ ਹੇਰਾਫੇਰੀ ਕੀਤੀ ਹੈ, ਇਹ ਸਿਰਫ ਇਸ ਤਰ੍ਹਾਂ ਕਰ ਦਿੱਤਾ ਕਿ ਆਪਣੇ ਜਿਸ ਕੇਂਦਰ ਸਰਕਾਰ ਜਿਸ ਨੂੰ ਚਾਹੇਗੀ ਬੀਜੇਪੀ ਗਵਰਨਮੈਂਟ, ਆਪਣੇ ਚਹੇਤੀਆਂ ਪੰਚਾਇਤਾਂ ਦੇ ਵਿੱਚ ਹੀ ਪੈਸੇ ਦਿੱਤੇ ਜਾਣਗੇ, ਬਾਕੀ ਪੰਚਾਇਤਾਂ ਨੂੰ ਬਿਲਕੁਲ ਇਸ ਤੋਂ ਖਾਲੀ ਰੱਖਿਆ ਜਾਏਗਾ। ਸੋ ਇਹ ਅਸੀਂ ਅੱਜ ਮੈਂ ਤਾਂ ਆਪਣੇ ਜਿੰਨੇ ਵੀ ਸਰਪੰਚ ਸਾਥੀ ਹੈਗੇ ਮੌਕੇ ਦੇ, ਉਹਨਾਂ ਨੂੰ ਕਹਾਂਗਾ ਕਿ ਇਹ ਲੜਾਈ ਜਿਹੜੀ ਹੈ ਆਪਣੇ ਮਜ਼ਦੂਰਾਂ ਦੇ, ਨਰੇਗਾ ਕਾਮਿਆਂ ਦੇ ਹੱਕਾਂ ਵਾਸਤੇ ਜਿਹੜਾ ਹੈਗਾ ਇਹ ਲੜਨੀ ਹੈ ਔਰ ਸਾਰੇ ਇਕਮੁੱਠ ਹੋਵੋ ਤਾਂ ਜੋ ਜਿਹੜਾ ਕਾਨੂੰਨ ਹੈਗਾ ਜਿਸ ਨੂੰ ਤੋੜ ਮਰੋੜ ਕੀਤੀ ਗਈ ਹੈ, ਇਸ ਨੂੰ ਮੁੜ ਕੇ ਜਿਸ ਤਰ੍ਹਾਂ ਪਹਿਲਾਂ ਸੀਗਾ ਉਸ ਤਰੀਕੇ ਨਾਲ ਹੀ ਬਹਾਲੀ ਕੀਤੀ ਜਾਏ। ਪਰ ਜੋ ਮਜ਼ਦੂਰਾਂ ਦੀਆਂ ਮੰਗਾਂ ਸੀਗੀਆਂ ਵੀ ਸੌ ਦਿਨ ਤੋਂ ਕੰਮ ਨੂੰ ਵਧਾ ਕੇ ਤਿੰਨ ਸੌ ਪੈਂਹਠ ਦਿਨ ਕੀਤਾ ਜਾਏ, ਉਹ ਨਹੀਂ ਕੀਤਾ। ਲੇਬਰ ਦੀ ਮਜ਼ਦੂਰੀ ਜਿਹੜੀ ਹੈ ਉਹ ਤਿੰਨ ਸੌ ਸੱਠ ਰੁਪਏ ਜਾਂ ਪੈਂਹਠ ਰੁਪਏ ਤੋਂ ਵਧਾ ਕੇ ਜੋ ਪ੍ਰਚਲਿਤ ਮਜ਼ਦੂਰੀ ਹੈ ਇਲਾਕੇ ਦੀਆਂ ਉਹ ਦਿੱਤੀਆਂ ਜਾਣ, ਉਹ ਤਾਂ ਕੁਝ ਨਹੀਂ ਕੀਤਾ, ਪਰ ਇਹ ਉਲਟਾ ਹੀ ਹੋਰ ਪਿੱਟ ਸਿਆਪਾ ਜਿਹਾ ਕਰੀ ਜਾਂਦੇ ਨੇ। ਇਹ ਸਾਡੀ ਸਿਰਫ ਸਿਰਫ ਇੰਨੀ ਬੇਨਤੀ ਹੈ ਕਿ ਮਜ਼ਦੂਰਾਂ ਦੇ, ਲੇਬਰ ਦੇ, ਕਾਮਿਆਂ ਦੇ ਜਿਹੜੇ ਹੱਕ ਹੈਗੇ ਨੇ, ਉਹਨਾਂ ਦੇ ਹੱਕਾਂ ਦੇ ਪ੍ਰਤੀ ਵਧੀਆ ਕੰਮ ਕਰੋ ਤਾਂ ਜੋ ਪਿੰਡਾਂ ਦਾ ਵਿਕਾਸ ਜਿਹੜਾ ਹੈ ਉਹ ਸੁਚਾਰੂ ਰੂਪ ਨਾਲ ਹੋ ਸਕੇ। ਸੋ ਜ਼ਿਆਦਾ ਨਾ ਕਹਿੰਦਾ ਹੋਇਆ ਇਹਨਾਂ ਹੀ ਸ਼ਬਦਾਂ ਨਾਲ ਜੈ ਹਿੰਦ, ਜੈ ਭਾਰਤ।